ਲੋ ਜੀ, ਫਿਰ ਇੱਥੋਂ ਪਵਾ ਲਈਏ ਆਪਾਂ ਤੇਲ ਗੱਡੀ 'ਚ। ਬੰਦ ਹੋ ਗਈ। ਲੈ ਬਈ। ਲੋ ਬਈ, ਤੇਲ ਪਵਾ ਕੇ ਆਪਾਂ ਲੋਕੇਸ਼ਨ ਤੇ ਪਹੁੰਚਣ ਵਾਲੇ ਆ ਜਿੱਥੇ ਆਪਾਂ ਦਰਖਤ ਲਾਉਣੇ ਨੇ। ਤੁਹਾਨੂੰ ਦਿਖਾਉਣਾ ਕਿਹੜਾ ਏਰੀਆ। ਇੱਥੋਂ ਆਪਾਂ ਰਾਈਟ ਨੂੰ ਮੁੜ ਜਾਣਾ। ਅੰਕਲ ਜੀ ਉੱਥੇ ਆਲਰੇਡੀ ਆਪਣੀ ਵੇਟ ਕਰ ਰਹੇ ਨੇ, ਆਪਾਂ ਤੇਲ ਪਵਾਉਣ ਲੱਗ ਗਏ। ਥੋੜ੍ਹਾ ਜਿਹਾ ਅੱਜ ਮੀਂਹ ਪਿਆ ਨਾ ਬਹੁਤ ਜ਼ਿਆਦਾ, ਮੀਂਹ ਪੈ ਕੇ ਤਕਰੀਬਨ ਆਪਾਂ ਸ਼ਾਮ ਜੇ ਨੂੰ ਪੌਦੇ ਲਾਉਣ ਆਏ ਆ। ਇੰਨੇ ਨੂੰ ਆਪਾਂ ਸ਼ੁਕਰ ਵੀ ਕਰੀਏ ਵੀ ਮੀਂਹ ਇੱਧਰਲੀ ਸਾਈਡ ਮੀਂਹ ਵੀ ਥੋੜ੍ਹਾ ਥੋੜ੍ਹਾ ਪੈ ਗਿਆ ਤੇ ਦੂਸਰਾ ਆਪਣੇ ਪੌਦਿਆਂ ਨੂੰ ਵੀ ਪਾਣੀ ਲੱਗ ਗਿਆ। ਲੋ ਜੀ, ਅੰਕਲ ਜੀ ਦੇ ਫਾਰਮ ਹਾਊਸ 'ਚ ਮੈਂ ਪਹੁੰਚ ਚੁੱਕਿਆ। ਇੱਥੇ ਆਪਣਾ ਮਹੀਨਾ ਕੁ ਪਹਿਲਾਂ ਕੁਛ ਕੁ ਪੌਦੇ ਮੈਂ ਲਾਏ ਸੀ, ਨਾਲੇ ਤਾਂ ਉਹਨਾਂ ਤੇ ਨਿਗਾਹ ਵੱਜ ਜੀ ਵੀ ਕਿਵੇਂ ਚੱਲ ਰਹੇ ਨੇ, ਠੀਕ ਹੈ। ਨਾਲੇ ਅੱਜ ਆਪਾਂ ਕੁਛ ਕੁ ਪੌਦੇ ਹੋਰ ਲਾ ਦਾਂਗੇ, ਠੀਕ ਹੈ ਨਾ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਮੈਂ ਮਹੀਨਾ ਕੁ ਪਹਿਲਾਂ ਲਾਏ ਸੀ, ਤੇ ਆਪਣਾ ਫਾਰਮ ਹਾਊਸ ਤੇ ਅੰਕਲ ਨੇ ਬੁਲਾ ਲਿਆ, ਠੀਕ ਹੈ ਨਾ, ਵੀ ਇੱਥੇ ਲਾਵਾਂਗੇ ਆਪਾਂ। ਤੁਹਾਨੂੰ ਦਿਖਾਉਣਾ ਕਿਹੜੇ ਕਿਹੜੇ ਲਾਏ ਸੀ, ਕਿਵੇਂ ਚੱਲ ਰਹੇ ਨੇ। ਦੇਖੋ ਜੀ, ਇੱਕ ਪੌਦਾ ਆਹ, ਇਹ ਵੀ ਵਧੀਆ ਚੱਲ ਰਿਹਾ। ਜਿਵੇਂ ਅੱਜ ਮੀਂਹ ਪੈ ਕੇ ਹਟਿਆ, ਪਾਣੀ ਪੂਣੀ ਆਟੋਮੈਟਿਕ ਅੱਜ ਤਾਂ ਲੱਗ ਗਿਆ, ਨਹੀਂ ਅੰਕਲ ਜੀ ਲਾਉਂਦੇ ਰਹਿੰਦੇ ਨੇ ਪਾਣੀ ਤਾਂ ਸਵੇਰੇ ਸ਼ਾਮ। ਦੇਖੋ, ਵਧੀਆ ਹੋ ਗਿਆ, ਦੇਖੋ। ਦੂਸਰਾ ਆਹ ਲਾਇਆ ਸੀ, ਦੇਖੋ, ਇਹ ਪੂਰਾ ਜਗਮਗ ਐਨ ਲਿਸ਼ਕ ਰਿਹਾ ਜਿਵੇਂ ਗ੍ਰੀਨਰੀ ਪੂਰੀ। ਹੋਰ ਉਹ ਲੱਗੇ ਹੋਏ ਨੇ ਅੱਗੇ। ਅੱਜ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਦੇਖ ਕੇ ਚੱਲਣਾ ਪਊਗਾ। ਆਹ ਦੇਖ ਸਕਦੇ ਹੋ। ਇਹ ਜੀ ਆੜੂ ਦਾ ਜੀ, ਉਹ ਅਗਲਾ ਅਨਾਸਪਤੀ ਦਾ, ਦੇਖ ਸਕਦੇ ਹੋ। ਦੇਖ ਸਕਦੇ ਜੀ, ਇਹ ਹੈਗਾ ਅਨਾਸਪਤੀ ਦਾ, ਹੈਂ। ਅੱਗੇ ਤੁਹਾਨੂੰ ਦਿਖਾਉਣੇ ਆ ਜਾਮਨ ਦਾ।
ਜਾਮਨ ਦਾ ਦਿਖਾਉਣਾ ਤੁਹਾਨੂੰ। ਦੇਖੋ ਜੀ, ਇਹ ਪੌਦਾ ਜਾਮਨ ਦਾ ਲੱਗਿਆ ਹੋਇਆ ਪੂਰਾ। ਇਹ ਤਾਂ ਪਾਣੀ ਖੜਾ, ਅੱਜ ਮੀਂਹ ਪਈ ਗਿਆ ਥੋੜਾ ਥੋੜਾ ਕਰਕੇ। ਆਹ ਆ ਗਿਆ ਜੀ ਅਮਰੂਦ ਦਾ ਪੇਡਾ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਮਹੀਨਾ ਕੁ ਪਹਿਲਾਂ ਹੀ ਲਾਏ ਸੀ ਪੂਰੇ। ਆਏ ਆ ਵੀ ਇਹ 'ਚ ਕੋਈ ਉਹ ਨਹੀਂ ਦਿਖਣਾ ਵੀ ਸੁੱਕ ਜੇ ਗਿਆ ਜਾਂ ਕਹਿ ਲਓ ਵੀ ਕਿਸੇ ਤਰੀਕੇ ਦੀ ਉਹ ਖਾਦ ਦੀ ਜਾਂ ਕੋਈ ਦਵਾਈ ਦੀ ਲੋੜ ਪੈ ਗਈ ਇੰਨੀ ਛੇਤੀ। ਆਹ ਦੇਖੋ, ਅਗਲਾ ਤੁਹਾਨੂੰ ਦਿਖਾਉਣੇ ਆ ਅੰਬ ਦਾ, ਜਿਹੜਾ ਕਿ ਸਾਰਿਆਂ ਨੂੰ ਵਧੀਆ ਲੱਗਦਾ ਹੁੰਦਾ ਵੀ ਹਾਂ ਓਏ ਵੀ ਅੰਬ ਤੋੜ ਕੇ ਲਿਆਈ ਆ। ਦੇਖੋ, ਇਹ ਹੈਗੇ ਜੀ ਅੰਬ ਦਾ। ਆਹ ਦੇਖੋ, ਉੱਪਰ ਨਵੇਂ ਪੱਤੇ ਉੱਗ ਆਏ। ਇਹ ਅੰਬ ਜੀ ਅਮਰਪਾਲੀ ਵੈਰਾਈਟੀ ਦਾ ਅੰਬ ਹੈ ਤੇ ਇਹ ਦੇਖ ਸਕਦੇ ਹੋ ਤੁਸੀਂ। ਅੱਜ ਮੈਂ ਆਹ ਹੁੰਦਾ ਜੀ, ਆਹ ਇਹਦੇ ਆਹ ਕੀ ਹੁੰਦਾ ਜੀ, ਇਹ ਵੀ ਹੋ ਜਾਂਦਾ ਆਪਣੇ ਆਪ ਸਹੀ। ਦੇਖੋ ਜੀ, ਆਹ ਲੱਗਿਆ ਹੋਇਆ ਕੇਨੂ, ਦੇਖੋ ਹੈਂ। ਕੇਨੂ ਤੋਂ ਅੱਗੇ ਆਹ ਕੁਮਾਰ ਲੱਗਿਆ ਹੋਇਆ, ਜਿਹੜਾ ਆਪਣੇ ਘਰੇ ਬਹੁਤ ਯੂਜ਼ ਚ ਆਉਂਦਾ ਹੈਗਾ ਕੁਮਾਰ। ਜਿਵੇਂ ਫੇਸ਼ੀਅਲ ਜੋ ਵੀ ਆ, ਫੇਸ ਦਾ ਕੋਈ ਟ੍ਰੀਟਮੈਂਟ ਕਰਨਾ, ਬਹੁਤ ਵਧੀਆ ਰਹਿੰਦਾ ਹੈ। ਮਤਲਬ ਹਰੇਕ ਚੀਜ਼ ਲਈ ਚੰਗਾ ਕੁਮਾਰ। ਦੇਖ ਲਓ, ਸਾਰੀਆਂ ਚੀਜ਼ਾਂ ਆਪਾਂ ਲਾਈਆਂ ਹੋਈਆਂ ਨੇ ਇੱਥੇ ਫਾਰਮ ਹਾਊਸ 'ਚ ਅੰਕਲ ਦੇ। ਦੋਸਤੋ ਦੇਖੋ, ਜਾਮਨ ਦੇ ਪੇਡੇ ਤੋਂ ਬਾਅਦ ਆਪਾਂ ਆ ਗਏ ਅੰਜੀਰ ਦੇ ਪੇਡੇ ਕੋਲ। ਦੇਖ ਸਕਦੇ ਹੋ, ਇਹ ਬੜਾ ਛੋਟਾ ਜਿਹਾ, ਮਤਲਬ ਦੋ ਤਿੰਨ ਪੱਤੇ ਨੇ। ਇਹ ਤਾਕਤ ਦੀਆਂ ਚੀਜ਼ਾਂ ਲਈ ਵਰਤਿਆ ਜਾਂਦਾ ਹੈ, ਠੀਕ ਹੈ। ਤੇ ਬਥੇਰੇ ਤਰ੍ਹਾਂ ਦੇ ਪੌਦੇ ਹੁੰਦੇ ਨੇ ਜੋ ਹਨਾ ਜੜੀਆਂ ਬੂਟੀਆਂ ਆਪਣੇ ਇਨਸਾਨ ਦੇ ਕੰਮ ਆਉਂਦੀਆਂ ਨੇ, ਠੀਕ ਹੈ, ਸਾਰਿਆਂ ਦੇ ਕੰਮ ਆਉਂਦੀਆਂ ਨੇ। ਹੁਣ ਆਪਾਂ ਆ ਗਏ ਜੀ ਐਪਲ ਬੇਰੀ ਦੇ ਕੋਲ। ਇਹਦੇ ਜੋ ਪੀਸ ਲੱਗਦੇ ਨੇ, ਉਹ ਐਪਲ ਦੀ ਤਰ੍ਹਾਂ ਵੱਡੇ ਵੱਡੇ ਹੁੰਦੇ ਨੇ, ਠੀਕ ਹੈ। ਇਹਨੂੰ ਆਪਾਂ ਐਪਲ ਬੇਰੀ ਕਹਿੰਦੇ ਆ। ਦੇਖੋ, ਆ ਥੋੜੀ ਜਿਹੀ ਆਂਟ ਦਿੱਤੀ ਹੋਈ ਹੈ ਤਾਂ ਕਿ ਸਿੱਧਾ ਚੱਲ ਜੇ। ਚਲੋ ਹੁਣ ਆਪਾਂ ਇਹ ਦੋਸਤੋ ਬੂਟੇ, ਆਪਾਂ ਸਾਰੇ ਬੂਟੇ ਮਹੀਨਾ ਪਹਿਲਾਂ ਲਾਏ ਸੀ, ਮਹੀਨਾ ਤਾਂ ਹੋ ਗਿਆ ਆਰਾਮ ਨਾਲ। ਤੇ ਅੱਜ ਆਪਾਂ ਹੁਣ ਨਵੇਂ ਬੂਟੇ ਲਾਉਣੇ ਆ। ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਵੀ ਆਪਾਂ ਇੱਥੇ ਆਹ ਲਾ ਦਿੰਦੇ ਆ, ਉਹ ਆਪਾਂ ਐਡ ਕਰਦੇ ਆ। ਚਲੋ ਚੱਲੀਏ। ਲਓ ਜੀ, ਆਪਾਂ ਟੋਆ ਆਲਮੋਸਟ ਤਿਆਰ ਕਰ ਲਿਆ ਇੱਥੇ ਪਹਿਲਾ ਪੌਦਾ ਲਾਉਣ ਵਾਸਤੇ। ਆਪਾਂ ਇੱਕ ਦੋ ਚੇਪੇ ਕੱਢ ਲਾਂਗੇ ਇਹ 'ਚ। ਇਹ 'ਚ ਪਾਣੀ ਖੜਾ। ਲੋ ਜੀ, ਆਪਾਂ ਮਿੱਟੀ ਥੋੜੀ ਕੱਢ ਲਈ। ਹੁਣ ਜਿਹੜਾ ਅੱਜ ਮੀਂਹ ਦਾ ਪਾਣੀ ਪੈ ਗਿਆ, ਬਾਰਿਸ਼ ਹੋ ਰਹੀ ਸੀ ਸਵੇਰ ਦੀ, ਆਪਾਂ ਇਹਦੀ ਮਦਦ ਨਾਲ ਆਪਾਂ ਪਾਣੀ ਕੱਢ ਦਾਂਗੇ। ਤਾਂ ਕਿ ਆਪਣਾ ਪੌਦਾ ਵਧੀਆ ਤਰੀਕੇ ਨਾਲ ਲੱਗ ਜੇ, ਕਿਉਂਕਿ ਪੌਦੇ ਦੇ ਆਲੇ ਦੁਆਲੇ ਮੈਂ ਆਪਣੀ ਮਿੱਟੀ ਵੀ ਦੱਬਣੀ ਹੁੰਦੀ ਆ।
ਉਹ ਯਾਰ ਇੱਕ।
ਲੋ ਜੀ, ਪਾਣੀ ਆਪਾਂ ਕੱਢ ਲਿਆ। ਦੇਖੋ, ਆ ਜੰਗਲੀ ਜੀ ਆਪਾਂ ਕੱਢ ਦੇਣੇ ਆ। ਮਿੱਟੀ ਪਾ ਦਈਏ ਇਹੀ ਹੈ। ਲੋ ਜੀ। ਅਸਲੇ ਚ ਬੱਠਲ ਚ ਮੈਂ ਭਰ ਕੇ ਲਿਆਇਆ ਕਾਲੀ ਮਿੱਟੀ, ਉਪਜਾਊ ਮਿੱਟੀ ਭਰ ਕੇ ਲਿਆਇਆ, ਕਿਉਂਕਿ ਇਹ ਗਿੱਲੀ ਮਿੱਟੀ ਸੀ, ਆਪਾਂ ਨੂੰ ਹੋਰ ਮਿੱਟੀ ਦੀ ਲੋੜ ਪੈ ਗਈ। ਆਹ ਆਪਾਂ ਮਿੱਟੀ ਪਾ ਦਿੰਦੇ ਆ। ਆਪਾਂ ਜੀ ਟਾਹਣੀ ਜੀ ਥੋੜਾ ਜਿਹਾ ਆਪਾਂ ਸਿੱਧਾ ਰੱਖਣ ਦੀ ਕੋਸ਼ਿਸ਼ ਕਰਾਂਗੇ। ਟੋਆ ਪੱਟਣ ਲੱਗੇ ਆ। ਲੋ ਜੀ। ਕਹੀ ਨਾ ਪਾਵੇ।
ਬੋਲ ਮਾੜਾ ਜਿਹਾ।
ਲੋ ਜੀ, ਲੋ। ਦੂਸਰਾ ਬੂਟਾ ਵੀ ਆਲਮੋਸਟ ਰੈਡੀ ਆ, ਆਪਾਂ ਬਸ ਦੱਬ ਦੇਣੇ ਆ ਮਿੱਟੀ।
ਹਾਂਜੀ ਦੋਸਤੋ, ਦੋ ਦਰਖਤ ਫਾਰਮ ਹਾਊਸ ਤੇ ਲਾਉਣ ਤੋਂ ਬਾਅਦ ਹੁਣ ਆਪਾਂ ਅੰਕਲ ਦੀ ਮੋਟਰਾਂ ਵੱਲ ਜਾ ਰਹੇ ਹਾਂ। ਥੋੜਾ ਜਿਹਾ ਪਾਹਾ ਪਾਹਾ ਕੱਚਾ ਰਸਤਾ ਜਾਂਦਾ, ਤੁਹਾਨੂੰ ਮੈਂ ਦਿਖਾਉਣਾ। ਆਹ ਰਸਤਾ ਅੰਕਲ ਦੀ ਮੋਟਰਾਂ ਵੱਲ ਜਾਂਦਾ, ਦੇਖ ਸਕਦੇ ਹੋ ਇੱਧਰ, ਆਹ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਇਹ ਅੰਕਲ ਜੀ ਦੀਆਂ ਮੋਟਰਾਂ ਨੇ। ਠੀਕ ਆ, ਹੁਣ ਆਪਾਂ ਇੱਧਰ ਦਰਖਤ ਲਾਉਣ ਜਾ ਰਹੇ ਹਾਂ। ਕੋਈ ਵਧੀਆ ਸੂਟੇਬਲ ਜਗ੍ਹਾ ਮਿਲ ਗਈ, ਆਪਾਂ ਉੱਥੇ ਲਾ ਕੇ ਦਰਖਤ ਬਸ। ਲੋ ਜੀ ਦੋਸਤੋ, ਇੱਕ ਟੋਆ ਆਪਾਂ ਆਹ ਤਿਆਰ ਕਰ ਲਿਆ, ਇੱਕ ਆਪਾਂ ਇੱਧਰ ਲਾਣਾ। ਇੱਥੇ ਮੈਂ ਪਹਿਲਾਂ ਸਾਫ਼ ਸਫਾਈ ਜੀ ਕਰਤੀ ਸੀ ਤੇ ਦੂਸਰਾ ਆਪਾਂ ਇੱਥੇ ਪੱਟ ਲੈਣਾ। ਆਪਾਂ ਇਹ ਪੋਲੀਥੀਨ ਲਾਤੀ ਨੀਚੋਂ, ਇੱਥੇ ਲਗਾ ਦਾਂਗੇ ਆ। ਟੋਆ ਆਪਣਾ ਦੂਸਰਾ ਆਪਾਂ ਰੈਡੀ ਕਰ ਲਿਆ ਸੀ। ਇਸ ਚ ਪਾ ਦਿੰਦੇ ਆ ਮਿੱਟੀ। ਆਪਾਂ ਥੋੜਾ ਜਿਹਾ ਪਾਣੀ ਪੈਣ ਨੂੰ ਰੱਖ ਦਾਂਗੇ। ਦੇਖ ਸਕਦੇ ਹੋ। ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਪੈਂਦਾ ਨਾ, ਟੋਆ ਜਿਹਾ ਬਣ ਜਾਂਦਾ ਹੁੰਦਾ। ਚਲੋ ਜੀ ਦੋਸਤੋ, ਆਪਾਂ ਦੂਸਰਾ ਪੌਦਾ ਲਾਤਾ, ਇਹ ਤੇ ਆਪਾਂ ਮਿੱਟੀ ਪਾ ਦਿੰਦੇ ਆ। ਬਾਕੀ ਦੋਸਤੋ, ਸਪੋਰਟ ਕਰ ਦਿਓ ਥੋੜੀ ਮੋਟੀ, ਤਾਂ ਕਿ ਹੌਸਲਾ ਬੁਲੰਦ ਰਹੇ। ਕਮੈਂਟ ਕਰਕੇ ਦੱਸ ਦਿਆ ਕਰੋ ਵੀ ਕੋਈ ਕਮੀ ਪੇਸ਼ੀ ਤਾਂ ਨਹੀਂ। ਉਹਦੇ ਨਾਲ ਐਂ ਆ ਵੀ ਹੌਸਲਾ ਹੋ ਜਾਂਦਾ ਵੀ ਹਾਂ, ਰਿਸਪੌਂਸ ਹੈਗਾ। ਬਹੁਤ ਵੱਡੀ ਗੱਲ ਆ ਇਹ ਰਿਸਪੌਂਡ ਕਰਨਾ। ਹੁਣ ਆਪਾਂ ਥੋੜੀ ਮਿੱਟੀ ਹੋਰ ਐਡ ਕਰ ਦਾਂਗੇ ਆ। ਟੋਏ ਤਾਂ ਬਾਹਲੇ ਡੂੰਘੇ ਪੱਟੇ ਸੀ ਆਪਾਂ ਵੀ ਕੋਈ ਕਮੀ ਪੇਸ਼ੀ ਨਾ ਰਹੇ।
ਹੁਣ ਆਪਾਂ ਇਹਦੀ ਸਾਈਡ ਤੇ ਨਾ ਵੱਟਾਂ ਬਣਾ ਦਿੰਦੇ ਹਾਂ, ਜਿਵੇਂ ਇੱਧਰ ਜਗ੍ਹਾ ਘੱਟ ਹੈ, ਇੱਥੇ ਆਪਾਂ ਮਿੱਟੀ ਲਾ ਦਿੰਦੇ ਹਾਂ, ਕਿਆਰੀ ਜਿਹੀ ਬਣ ਜੂਗੀ। ਆਪਣੇ ਕੋਲ ਆ ਮਿੱਟੀ ਬਚ ਗਈ, ਇਹ ਆਪਾਂ ਚੱਕ ਕੇ ਇੱਥੇ ਲਾ ਦਿੰਦੇ ਹਾਂ ਤਾਂ ਕਿ ਵੱਟ ਬਰਾਬਰ ਜਿਹੀ ਹੋ ਜੇ। ਦੇਖੋ, ਵੱਟ ਜਿਹੀ ਬਣ ਗਈ ਆਪਣੀ, ਨਾਲੇ ਤਾਂ ਇਹ ਆ ਵੀ ਮਿੱਟੀ ਚੱਕੀ ਜਾਊ ਜਿਹੜੀ ਆਪਾਂ ਪੱਟੀ ਸੀ। ਲਓ ਜੀ ਦੋਸਤੋ, ਤਕਰੀਬਨ ਰੈਡੀ ਨੇ ਵੱਟਾਂ ਤੇ ਇਹ ਆਪਾਂ ਪੌਦੇ ਲਾਤੇ। ਹੁਣ ਆਪਾਂ ਇਹਨਾਂ 'ਚ ਇੱਕ ਕੰਮ ਰਹਿ ਗਿਆ, ਪਾਣੀ ਪਾਉਣਾ। ਹੁਣ ਆਪਾਂ ਪਾਵਾਂਗੇ ਪਾਣੀ। ਚਲੋ ਜੀ, ਆਪਾਂ ਪਾਣੀ ਪਾਈਏ ਜੀ। ਆਪਾਂ ਦੋ ਟਾਹਲੀਆਂ ਲਾਤੀਆਂ, ਪੂਰਾ ਕੰਮ ਡਨ ਆ, ਪਾਣੀ ਵੀ ਪਾਤਾ, ਦੇਖ ਸਕਦੇ ਹੋ। ਇੱਕ ਟਾਹਲੀ ਇਹ ਹੈ, ਇੱਕ ਟਾਹਲੀ ਇਹ। ਪਾਣੀ ਪੈ ਕੇ ਕੰਮ ਰੈਡੀ ਆ ਪੂਰਾ। ਇੱਕ ਪੌਦਾ ਆਪਾਂ ਸਾਂਝਣਾ ਦਾ ਗਵਾਂਢੀਆਂ ਦੇ ਲਾਉਣਾ ਤੇ ਆਪਾਂ ਉੱਥੇ ਦੋ, ਇੱਕ, ਦੋ, ਚਾਰ ਪੌਦੇ ਲਾਏ ਸੀ, ਪੰਜਵਾਂ ਅੱਜ ਦਾ ਮੀਂਹ ਪੈਣ ਤੋਂ ਬਾਅਦ ਸ਼ਾਮ ਨੂੰ ਆਪਾਂ ਪੰਜਵਾਂ ਪੌਦਾ ਲਾਉਣ ਜਾ ਰਹੇ ਹਾਂ।
ਹੌਲੀ। ਦਰਖਤ ਤਾਂ ਨਹੀਂ ਹੈਗਾ ਥੱਲੇ ਉੱਪਰ? ਵਧੀਆ ਲੱਗ ਰਹੇ ਨੇ ਪੇਡੇ ਵੀ ਤੁਹਾਡੇ, ਬਹੁਤ ਵਧੀਆ।
ਇੱਧਰ ਫਿਰ ਮੈਨੂੰ ਵੀ, ਮੈਂ ਵੀ ਕਰੀ ਜਾਂਦਾ ਨਾ ਇਹ ਕੁੱਤਾ। ਆਹ ਕੜ੍ਹੀ ਪੱਤੇ ਨੇ, ਆਹ ਜਿਹੜੇ ਥੱਲੇ ਨੇ ਸਾਰੇ।
ਹਾਂ, ਹਾਂ।
ਕੜ੍ਹੀ ਪੱਤਾ ਹੁੰਦਾ ਨਹੀਂ ਆਮ।
ਆ ਜਿਹੜੇ ਹੋ ਰਹੇ ਨੇ ਛੋਟੇ ਛੋਟੇ?
ਹੋ ਰਹੇ ਨੇ, ਹਾਂ। ਇਹ ਲੋਕਾਂ ਨੂੰ ਦਿੰਦੇ ਆ ਅਸੀਂ।
ਮੈਂ ਵੀ ਲੈ ਜੂੰ ਤਾਂ ਫਿਰ।
ਅਸੀਂ ਵੀ ਲਾ ਕੇ ਆਉਣੇ ਆ ਇੱਧਰ ਉੱਧਰ।
ਬਹੁਤ ਵਧੀਆ ਜੀ।
ਇੱਕ ਬਹੇੜੇ ਦਾ ਵੀ ਸੀ, ਮੈਂ ਕਿਹਾ ਚੱਲ ਇਹ ਤਾਂ ਘਰਾਂ 'ਚ ਹੀ ਠੀਕ ਰਹਿੰਦੇ ਨੇ ਸੁਹਾਂਜਣਾ, ਜਿਵੇਂ ਹੁਣ ਕੋਈ ਆਪਾਂ।
ਭੇੜੇ ਦਾ ਹੋਰ ਕਾਹਦੀ?
ਬਾਕੀ ਦਾ ਟਾਹਲੀ, ਡੇਕ, ਇਹੋ ਜਿਹਾ ਕੁਛ ਸੀ। ਹਾਂ, ਬਹੇੜੇ ਦਾ ਲਾ ਦਾਂਗੇ ਜੇ ਕਹੋਗੇ, ਲੈ ਕੇ ਆਊ ਕੱਲ੍ਹ ਨੂੰ ਹੋਰ ਪੌਦੇ।
ਉਹ ਇੰਨੇ ਜਗ੍ਹਾ ਹੀ ਨਹੀਂ ਹੈਗੀ ਇੰਨੀ। ਅਸਲ 'ਚ ਘਰਾਂ ਦੇ ਵਿੱਚ ਵੱਡਾ ਦਰਖਤ ਤਾਂ ਸੂਤ ਹੀ ਨਹੀਂ ਆਉਂਦਾ।
ਹੂੰ।
ਹੁਣ ਉਹ ਲਵੇ ਅੰਬ ਹੋ ਰਿਹਾ ਉਧਰ। ਕਾਰੀਗਰ ਦਾ ਮੁੰਡਾ
ਸਿੱਖ ਗਿਆ, ਸਿੱਖ ਗਿਆ ਪਰਸੋਂ ਦਾ ਜੀ।
ਹੈ। ਹਾਂ, ਨਰਸਰੀ ਚ ਲੈਂਦੇ ਨੇ ਇਹ।
ਹਾਂਜੀ।
ਆ ਨਾ ਪੱਟ ਪੱਟ, ਆ ਨਾ ਪੱਟ ਦੀ।
ਹੋਰ ਬਹੁਤ ਨੇ ਤਾਂ।
ਵਿਚਾਲੇ ਜੇ ਉਹ ਕਰਦੇ ਮਾੜਾ ਜਿਹਾ ਉੱਪਰ ਜੇ, ਫਿਰ ਉਹ ਨਹੀਂ ਹੋ।
ਪਾਣੀ ਤਾਂ ਆਪੇ ਆ ਜਾਊਗਾ ਇਹਨੂੰ।
ਇੱਕ ਵਾਰ ਤਾਂ ਪਾ ਹੀ ਦਿਓ, ਇੱਕ ਵਾਰ ਤਾਂ ਪਾ ਹੀ ਦੇਣਾ ਥੋੜਾ ਜਿਹਾ।
ਹੈਂ।
ਪਾਣੀ ਪਾ ਲਈਏ ਹੁਣ। ਲੋ ਬਈ ਦੋਸਤੋ, ਸੁਹਾਂਜਣਾ ਦਾ ਹੋ ਗਿਆ ਪੇਡਾ ਲਗਾਤਾ ਆਪਾਂ, ਮਿੱਟੀ ਮੁੱਟੀ ਸੈੱਟ ਕਰਤੀ, ਬਸ ਹੁਣ ਇਹ ਚ ਪਾਣੀ ਪਾਉਣੇ ਆ।
ਲੈ ਕੇ ਆ। ਆ ਚੀਕੂ ਆ ਦੇਖ,
ਜੀ।
ਚੀਕੂ ਸੁਖਵਿੰਦਰ ਕੇ ਨੀ ਲੱਗਿਆ ਹੋਇਆ ਸੀ।
ਦੇਖ ਸਕਦੇ ਹੋ ਦੋਸਤੋ, ਵਧੀਆ ਚੀਕੂ ਲੱਗਿਆ ਹੋਇਆ ਇੱਥੇ ਵੀ। ਆ ਜਾਓ ਬਾਈ, ਪਾਣੀ ਪਾ ਦਈਏ।
ਲਓ ਵੀ ਦੋਸਤੋ, ਅੱਜ ਦੇ ਵਲੌਗ ਨੂੰ ਕਰਦੇ ਆਪਾਂ ਇੱਥੇ ਹੀ ਖਤਮ। ਇਹ ਆਪਣਾ ਪੰਜਵਾਂ ਪੇਡਾ ਸੀ। ਮਿਲਦੇ ਆਪਾਂ ਅਗਲੇ ਵਲੌਗ 'ਚ।